ਕਲਰ ਰਤ ਸਿਟੀ ਬੰਗਾ ਦੇ ਵਿੱਚ ਇੱਕ ਦੋ ਗਰੁੱਪ ਸੀਗੇ ਪਹਿਲੋਂ ਇੱਕ ਗਰੁੱਪ ਨੇ ਦੂਸਰੇ ਗਰੁੱਪ ਦੇ ਬਾਹਰ ਚੁੱਕ ਕੇ ਦੁਕਾਨ ਦੇ ਉਹਨਾਂ ਦੇ ਜਿਹੜੇ ਬਾਹਰ ਮੋਟਰਸਾਈਕਲ ਖੜੇ ਸੀ ਉਹਦੇ ਪੰਨ ਤੋੜ ਦਿੱਤੇ ਜਿਹੜਾ ਇੱਕ ਬੰਦਾ ਦੁਕਾਨ ਦੇ ਅੰਦਰ ਸੀ ਉਹਨੇ ਅੰਦਰੋਂ ਦੁਕਾਨ ਦਾ ਸ਼ਟਰ ਲਗਾ ਰਿਆ ਤੇ ਲੇਕਿਨ ਮੋਟਰਸਾਈਕਲ ਦੇ ਪੰਨ ਤੋੜੁੱਤੇ ਹੋਏ ਫੋੜੇ ਗਏ ਅੱਛੀ ਗੜਬੜੀ ਹੋ ਗਈ ਉਸ ਤੋਂ ਬਾਅਦ ਉਹ ਬੰਦੇ ਜਿਹੜੇ ਜਿਲੰਦ ਕਾਨਵਾਲੇ ਨੂੰ ਪਤਾ ਲੱਗਿਆ ਉਹ ਗਰੁੱਪ ਸੇ ਆਪਣੇ ਬੰਦੇ ਇਕੱਠੇ ਕਰਕੇ ਥੋੜੇ ਜਿਹਾ ਤੇ ਉਹਨਾਂ ਨੇ ਰੇਲਵੇ ਰੋਡ ਦੇ ਉੱਪਰ ਹੀ ਦੂਸਰੇ ਗਰੁੱਪ ਦੇ ਵਿੱਚ ਇੱਕ ਗੱਡੀ ਮਾਰੀ ਦੂਸਰੇ ਗਰੁੱਪ ਦੇ ਇੱਕ ਮੰਡੇ ਦੀ ਗੱਡੀ ਮਾਰੀ ਉਹ ਉੱਥੇ ਸੈਟਲ ਹੋ ਗਿਆ ਗੱਡੀ ਜਿੱਗੀ ਪਿਆ ਲੇਕਿਨ ਬਚ ਗਿਆ ਮੰਡਾ ਬਿੱਕੂ ਇਸ ਸਬੰਧ ਦੇ ਵਿੱਚ ਅਸੀਂ ਰਤੀਏ ਸ਼ਾਮੀ ਹੋਇਆ 8:00 ਤੋਂ 7:8 ਵਜੇ ਇਨਸੀਡੈਂਟ ਤੋਂ ਮੰਡਾ ਦਾਖਲ ਹੋਇਆ ਸੀ ਪਤਾ ਹੀ ਉਹਦੇ ਬਿਆਨ ਦੇ ਉੱਪਰ ਜਿਹੜਾ ਮੁਕਦਮਾ 109 ਜਿਹੜਾ ਕਿ ਪਹਿਲਾਂ ਜਿੰਨਾ ਕਿ 107 ਕਹਿੰਦੇ ਸੀ ਇਹ 118 ਜਿਹੜਾ ਪਹਿਲਾਂ 324 ਆਪੀਸੀ 115 2 332 ਇਸ ਕਿਨਾਂ ਸੈਕਸ਼ਨਾਂ ਦੇ ਵਿੱਚ ਪਰਚਾ ਦਰਜ ਕੀਤਾ ਇਹ ਪਰਚਾ ਜਿਹੜਾ ਗੱਡੀ ਜਿਹੜੇ ਗੱਡੀ ਚਲਾ ਕੇ ਮਾਰ ਕੇ ਮੁੰਡਾ ਜਿਹਨਾਂ ਨੇ ਸਿੱਟਿਆ ਉਸ ਗਰੁੱਪ ਦੇ ਉੱਪਰ ਉਹਦੇ ਵਿੱਚੋਂ ਦੋ ਹੀ ਮੇਨ ਬੰਦੇ ਆ ਦੋਹਾਂ ਦੇ ਉੱਪਰ ਵੀ ਮੁਕਦਮਾ ਦਰਜ ਕੀਤਾ ਜਿਹਦੇ ਵਿੱਚੋਂ ਜਿਹੜਾ ਇੱਕ ਸੁਖਬੀਰ ਸਿੰਘ ਪ੍ਰੈਜ਼ੀਡੈਂਟ ਆਫ ਗੁਣਾਚੋਰ ਉਹ ਫੜ ਲਿਆ ਦੂਸਰੀ ਵਾਸਤੇ ਰੇਡ ਕਰ ਰਹੇ ਆਂ ਔਰ ਗੱਡੀ ਵੀ ਉਹ ਫੜ ਲਈ ਹੈ ਜਿਹੜਾ ਬੇਸਬਾਲ ਉਹ ਵੀ ਫੜ ਲਿਆ ਗੱਡੀ ਚੋਂ ਜਿਹੜਾ ਖੰਡਾ ਸੀ ਉਹਦੇ ਫੜਿਆ ਉਹ ਖੰਡਲ ਵਰਗ ਨਿਸ਼ਾਨ ਵਾਲਾ ਉਹ ਵੀ ਆਪਣੇ ਕੋਲ ਆ ਗਿਆ ਤੇ ਅਸੀਂ ਬਾਕੀ ਵੀ ਜਿਹੜੇ ਇਹਦੇ ਬੰਦੇ ਰਹਿੰਦੇ ਉਹ ਵੀ ਤੁਰੰਤ ਗ੍ਰਿਫਤਾਰ ਕਰ ਲਵਾਂਗੇ Thank you.